ਇਹ ਦਿਲ ਤੇ ਨਾ ਨੌਨੇ ਨਾ ਕੁਝ ਯਾਦਾਂ ਦੇ ਪਲਾਂ ਨੂੰ ਦੂਰੇ ਕਰ ਕਰਕੇ ਜਿਉਂਗੇ ਨਾ ਦਰਗਿਆਨਾ ਕਮੇਟੀ ਦੀ ਪ੍ਰਧਾਨ ਜੀ ਨੇ ਮੈਸੇਜ ਵੇਖਣ ਦੀ ਵਿਚਾਰਿਆ ਕੋ ਟਾਈਮ ਹੀ ਨਹੀਂ ਹੈਗਾ ਕਿ ਉਹਨਾਂ ਨੇ ਮੈਸੇਜ ਨਹੀਂ ਵੇਖਿਆ ਜੇ ਤੱਕ ਕਿ ਦਰਗਿਆਨਾ ਕਮੇਟੀ 'ਚ ਕੀ ਹੋ ਰਿਹਾ ਆ ਬਾਕੀ ਜਨਰਲ ਸੈਕਟਰੀ ਨੇ ਮੈਸੇਜ ਵੇਖ ਕੇ ਮੈਨੂੰ ਪਾਤਾ ਹੀ ਅੱਗੋਂ ਮੈਸੇਜ ਕੀ ਮੈਂ ਇਹਨੂੰ ਵੇਖ ਰਿਹਾ ਆ 18 ਤਰੀਕ ਤੋਂ ਲੈ ਕੇ ਹੁਣ ਤੱਕ ਅੱਜ 27 ਤਰੀਕ ਹੋ ਗਈ ਆ 9 ਦਿਨ ਹੋ ਗਏ ਨੇ ਸਿਰਫ ਉਹ ਵੇਖ ਹੀ ਰਹੇ ਨੇ ਕਿ ਇਰਤੇ ਕੋਈ ਸੰਗਿਆਨ ਨਹੀਂ ਲਿਆ ਕੋਈ ਇਹਦੇ ਖਿਲਾਫ ਕੰਪਲੇਂਟ ਨਹੀਂ ਦਿੱਤੀ ਸ੍ਰੀ ਦਰਗਿਆਨਾ ਤੀਰਸ ਦੇ ਅੰਦਰ ਵੀਡੀਓ ਬਣਾ ਕੇ ਗਾਣੇ ਲਾ ਕੇ ਉਹਨੂੰ ਵਾਇਰਲ ਕਰ ਰਹੇ ਨੇ ਉਹ ਸਾਡੀ ਆ ਭਾਵਨਾ ਨੂੰ ਠੇਸ ਪਹੰਚਾ ਰਹੀ ਆ ਬੀਬੀ ਬੀਬੀ ਨੇ ਇਹ ਵੀਡੀਓ ਬਣਾ ਕੇ ਪਾਈ ਆ ਕਿ ਜੇ ਦਰਗਿਆਨਾ ਕਮੇਟੀ ਨੇ ਉੱਤੇ ਸੰਗਿਆਨ ਨਹੀਂ ਲਿਆ ਤੇ ਫਿਰ ਹਾਡੇ ਵੱਲੋਂ ਸੰਸਮਾਜ ਵੱਲੋਂ ਕਿ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਦਵਾਂਗੇ ਕਿ ਇਰਤੇ ਸਾਡੇ ਭਾਵਨਾ ਨੂੰ ਠੇਸ ਪਹੁੰਚਾਣ ਦੀ ਕਾਰਵਾਈ ਕੀਤੀ ਜਾਵੇ ਕਿ ਅੱਗੇ ਤੋਂ ਕੋਈ ਇਹੋ ਜਿਹਾ ਸੰਗਿਆ ਨਾ ਹੋਵੇ ਜੈ ਸ਼ੀ ਰਾਮ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਉਹ ਇਸ ਬੰਦ ਚ ਗਈ ਆ ਕਿ ਇੱਕ ਨਾ ਸ਼੍ਰੀ ਦਰਗਿਆਨਾ ਤੀਰਥ ਦੇ ਅੰਦਰ ਜਿੱਥੇ ਲక్ష్ਮੀ ਨਾਰਾਇਣ ਜੀ ਦੇ ਅੰਦਰ ਮੱਥਾ ਟੇਕੀਦਾ ਆ ਉਰੇ ਬਾਹਰ-ਬਾਰ ਇੱਕ ਲੜਕੀ ਆ ਜਿਨੇ ਇੱਕ ਵੀਡੀਓ ਬਣਾ ਕੇ ਮਗਰ ਗਾਣੇ ਲਾ ਕੇ ਵੀਡੀਓ ਵਾਇਰਲ ਕੀਤੀ ਆ ਇਸ ਸਬੰਧ ਵਿੱਚ ਮੈਂ ਸ਼੍ਰੀ ਦਰਗਿਆਨਾ ਪੀਰਥ ਦੀ ਕਮੇਟੀ ਦੀ ਨੋਟ ਚ ਲਿਆਂਦਾ ਸੀ 18 ਤਰੀਕ ਨੂੰ 18 ਜੂਨ ਨੂੰ ਮੈਂ ਦਰਗਿਆਨਾ ਕਮੇਟੀ ਦੇ ਪ੍ਰਧਾਨ ਜੀ ਜਨਰਲ ਸੈਕਟਰੀ ਔਰ ਜੋ ਦਰਗਿਆਨਾ ਕਮੇਟੀ ਦੇ ਕੀਰਤਨ ਦੇ ਚੇਅਰਮੈਨ ਸਾਹਿਬ ਉਹਨਾਂ ਦੀ ਇਹ ਵੱਡੇ ਹਨੂਮਾਨ ਜੀ ਦੇ ਜਿਹੜੇ ਚੇਅਰਮੈਨ ਆ ਡਾਕਟਰ ਰਕੇਸ਼ ਜੀ ਮੈਂ ਸਾਰਿਆਂ ਨੂੰ WhatsApp ਤੇ ਮੈਸੇਜ ਪਾਇਆ ਸੀ ਪਰ ਦਰਗਿਆਨਾ ਕਮੇਟੀ ਦੀ ਪ੍ਰਧਾਨ ਜੀ ਨੇ ਮੈਸੇਜ ਵੇਖਣ ਦੀ ਵਿਚਾਰਿਆ ਕੋ ਟਾਈਮ ਹੀ ਨਹੀਂ ਹੈਗਾ ਕਿ ਉਹਨਾਂ ਨੇ ਮੈਸੇਜ ਨਹੀਂ ਵੇਖਿਆ ਜੇ ਤੱਕ ਕਿ ਦਰਗਿਆਨਾ ਕਮੇਟੀ 'ਚ ਕੀ ਹੋ ਰਿਹਾ ਆ ਬਾਕੀ ਜਨਰਲ ਸੈਕਟਰੀ ਨੇ ਮੈਸੇਜ ਵੇਖ ਕੇ ਮੈਨੂੰ ਪਾਤਾ ਹੈ ਅੱਗੋਂ ਮੈਸੇਜ ਕੀ ਮੈਂ ਇਹਨੂੰ ਵੇਖ ਰਿਹਾ ਆਂ 18 ਤਰੀਕ ਤੋਂ ਲੈ ਕੇ ਹੁਣ ਤੱਕ ਅੱਜ 27 ਤਰੀਕ ਹੋ ਗਈ ਆ 9 ਦਿਨ ਹੋ ਗਏ ਨੇ ਸਿਰਫ ਉਹ ਵੇਖ ਹੀ ਰਹੇ ਨੇ ਕਿ ਇਰਤੇ ਕੋਈ ਸੰਗਿਆਨ ਨਹੀਂ ਲਿਆ ਕੋਈ ਇਹਦੇ ਖਿਲਾਫ ਕੰਪਲੇਂਟ ਨਹੀਂ ਦਿੱਤੀ ਕਿ ਹੱਦ ਸ੍ਰੀ ਦਰਗਿਆਨਾ ਤੀਰਥ ਦੇ ਅੰਦਰ ਵੀਡੀਓ ਬਣਾ ਕੇ ਗਾਣੇ ਲਾ ਕੇ ਉਹਨੂੰ ਵਾਇਰਲ ਕਰ ਰਹੇ ਨੇ ਉਹ ਸਾਡੀ ਆ ਭਾਵਨਾ ਨੂੰ ਠੇਸ ਪਹੰਚਾ ਰਹੀ ਆ ਬੀਬੀ ਜਿਹੜੀ ਬੀਬੀ ਨੇ ਇਹ ਵੀਡੀਓ ਬਣਾ ਕੇ ਪਾਈ ਆ ਕਿ ਜੇ ਦਰਗਿਆਨਾ ਕਮੇਟੀ ਨੇ ਉੱਤੇ ਸੰਗਿਆਨ ਨਹੀਂ ਲਿਆ ਤੇ ਫਿਰ ਸਾਡੇ ਵੱਲੋਂ ਸੰ ਸਮਾਜ ਵੱਲੋਂ ਕਿ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਦਵਾਂਗੇ ਕਿ ਇਰਤੇ ਸਾਡੇ ਭਾਵਨਾ ਨੂੰ ਠੇਸ ਪਹੁੰਚਾਣ ਦੀ ਕਾਰਵਾਈ ਕੀਤੀ ਜਾਵੇ ਕਿ ਅੱਗੇ ਤੋਂ ਕੋਈ ਉਹ ਜਾ ਸੰਗਿਆਨਾ ਨਾ ਹੋਵੇ ਕਿ ਕੋਈ ਜਾ ਕੇ ਸਿੱਧੀ ਦਰਗਿਆਨਾ ਤੇ ਉਸਰੇ ਅੰਦਰ ਵੀਡੀਓ ਬਣਾਵਤੇ ਗਾਣੇ ਲਾ ਕੇ ਤੇ ਵਾਇਰਲ ਕਰੇ 18 ਤਰੀਕ ਨੂੰ ਮੈਂ ਪਾਇਆ 18 ਤਰੀਕ ਤੋਂ ਲੈ ਕੇ ਹੁਣ ਤੱਕ ਅੱਜ ਦੀ ਡੇਟ ਤੱਕ ਵੀ ਦਰਕਸ਼ਿਰੀ ਦਰਗਿਆਨਾ ਤੀਸਰੇ ਅੰਦਰ ਵੀਡੀਓ ਬਣ ਰਹੀਆਂ ਨੇ ਇੱਕ ਕਮੇਟੀ ਦਾ ਇਸ ਬੰਦੇ ਖਿਆਲ ਹੀ ਨਹੀਂ ਹੈਗਾ ਕਿ ਚਾਹੇ ਕੋਈ ਬੇਅਦਬੀ ਕਰੇ ਚਾਹੇ ਕੋਸ਼ਿਸ਼ ਕਰੇ ਕਮੇਟੀ ਦਾ ਇਸ ਬੰਦੇ ਕੋਈ ਖਿਆਲ ਨਹੀਂ ਹੈਗਾ। ਜੀ ਦਰਗਿਆਨਾ ਕਮੇਟੀ ਦੇ ਆਪਸ ਵਿੱਚ ਹੀ ਲੜ ਰਹੀ ਨੇ। ਤੁਸੀਂ ਵੇਖੋ ਜੀ ਅਖਬਾਰਾਂ ਵਿੱਚ ਖਬਰਾਂ ਚੱਲ ਰਹੀਆਂ ਨੇ ਕਰੋ ਜ ਅਖਬਾਰਾਂ ਵਿੱਚ ਖਬਰਾਂ ਚੱਲ ਰਹੀਆਂ ਦਰਗਿਆਨਾ ਕਮੇਟੀ ਦਾ ਮੰਦਰਵਾਲ ਕੋਈ ਖਿਆਲ ਨਹੀਂ ਹੈਗਾ ਉਹਨਾਂ ਦਾ ਖਿਆਲ ਸਿਰਫ ਆਪਣੀ ਲੜਾਈ ਵੱਲ ਆ ਕਿ ਮੈਂ ਦਰਗਿਆਨਾ ਕਮੇਟੀ ਨੂੰ ਇਹ ਗੱਲ ਕਹਿਣਾ ਚਾਹਨਾ ਆ ਕਿ ਇਹ ਲੜਾਈਆਂ ਛੱਡ ਕੇ ਮੰਦਰਵਾਲ ਖਿਆਲ ਕਰੋ ਕਿ ਮੰਦਰ ਵਿੱਚ ਵੇਖੋ ਕੀ ਹੋ ਰਿਹਾ ਆ ਲੜਾਈਆਂ ਤੇ ਤੁਹਾਡਾ ਇੱਕ ਪਰਸਨਲ ਮੈਟਰ ਹੈਗਾ ਆ ਆਪਾਂ ਦਰਗਿਆਨਾ ਸਿੱਧੀ ਦਰਗਿਆਨਾ ਤੀਰਥ ਨੂੰ ਲੜਾਈ ਦਾ ਮੰਚ ਨਾ ਬਣਾਈਏ ਜਿਹੜੀਆਂ ਲੋਕੀ ਬੇਅਦਬੀਆਂ ਕਰਦੇ ਪਏ ਨੇ ਉਹਨਾਂ ਵੱਲ ਹੋਈਏ ਕਈ ਉਥੇ ਬਹਿ ਕੇ ਰਾਜਨੀਤੀ ਕਰਦੇ ਬੈਹੇ ਨੇ ਦਰ ਗਿਆਨਾ ਤੇ ਰਹਿ ਕੇ ਹਿੰਦੂਆਂ ਦੀ ਆਸਥਾ ਦਾ ਕੇਂਦਰ ਆ ਜੇ ਤੁਹਾਡੀ ਆਸਥਾ ਨਹੀਂ ਕੋਈ ਉਥੇ ਖੇਡ ਖਲਵਾਰ ਕਰ ਜੇਗਾ ਤੇ ਤੁਹਾਡਾ ਉਥੇ ਬਹਿਣ ਦਾ ਕੀ ਮਕਸਦ ਆ ਅਸੀਂ ਕਿਸੇ ਵੀ ਵਾਸਤੇ ਉਥੇ ਬੈਠੇ ਕਮੇਟੀ 'ਚ ਕਾਦੇ ਵਾਸਤੇ ਅਸੀਂ ਦਫਤਰਾਂ 'ਚ ਬੈੰਨੇ ਆ ਮੈਂ ਬੇਨਤੀ ਕਰਦਾ ਆ ਕਿ ਥੋੜਾ ਜਿਆ ਇਸ ਬੰਦੇ ਨੇ ਸੰਗਿਆਨ ਲੋ ਕਿ ਮੰਦਿਰ ਦੇ ਅੰਦਰ ਕੀ ਹੋ ਰਿਹਾ ਆ ਕੌਣ ਵੀਡੀਓ ਬਣਾ ਰਿਹਾ ਆ ਕੌਣ ਕੀ ਕਰ ਰਿਹਾ ਅਸੀਂ ਉਸ ਬੰਧ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕੰਪਲੇਨਟ ਦੇਣ ਜਾ ਰਹੇ ਹਾਂ ਕਿ ਉਸ ਬੀਬੀ ਦੀ ਤਫ਼ਤੀਸ਼ ਕੀਤੀ ਜਾਵੇ ਬੀਬੀ ਕਿਹੜੀ ਆ ਤੇ ਇਰਤੇ ਕਾਰਵਾਈ ਕੀਤੀ ਜਾਵੇ ਮੋਜਮਨ ਫੇਰੀ ਕਰਦੀ ਵੀ ਇਹੋ ਜੇ ਕੰਮ ਹੋਣਾ ਕਿ ਮੈਂ ਆਪਣੇ ਬੱਚੇ ਤੇ ਬੱਚੀਆਂ ਨੂੰ ਇਹੋ ਸੰਦੇਸ਼ ਦਵਾਂਗਾ ਕਿ ਧਾਰਮਿਕ ਆਸਥਾ ਨੂੰ ਫੇਛ ਨਾ ਪਜਾਓ ਤੁਸੀਂ ਜਿਸ ਵੀ ਕਿਤੇ ਵੀ ਧਾਰਮਿਕ ਥਾਂ ਤੇ ਜਾਂਦੇ ਹੋ ਪ੍ਰਮਾਤਮਾ ਨੂੰ ਪ੍ਰਮਾਤਮਾ ਦੀ ਜਗ੍ਹਾ ਤੇ ਰੱਖੋ ਕਲਚਰ ਪ੍ਰੋਗਰਾਮ ਨੂੰ ਆਪਣੇ ਕਲਚਰ ਪ੍ਰੋਗਰਾਮ ਦੀ ਜਗ੍ਹਾ ਤੇ ਰੱਖੋ ਹੋਰੀਆਂ ਬਾਹਰ ਜਗ੍ਹਾਆਂ ਆਂ ਜਿੱਥੇ ਮੱभी ਤੁਸੀਂ ਬਣਾਓ ਪਰ ਮੰਦਰਾਂ ਦੇ ਵਿੱਚ ਜਾ ਕੇ ਵੀਡੀਓ ਬਣਾ ਕੇ ਗਾਣੇ ਲਾ ਕੇ ਨਾ ਪੇਸ਼ ਕਰੋ ਕਿਉਂਕਿ ਇਸ ਵਿੱਚ ਧਾਰਮਿਕ ਆਸਥਾ ਨੂੰ ਠੇਸ ਪਹੁੰਚਦੀ ਆ ਤੁਹਾਡਾ ਤੇ ਆਪਣਾ ਤੁਸੀਂ ਆਪਣੇ ਵਾਇਰਲ ਹੋਣ ਦੀ ਖਾਤਰ ਇਹੀ ਬੇਅਦਬੀਆਂ ਕਰਦੇ ਜੇ ਇਹ ਕੰਮ ਨਾ ਕਰੋ